ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। Logic ਤੇ ਤਰਕ ਹਰ ਚੀਜ਼ ਦਾ ਹੋਣਾ ਚਾਹੀਦਾ। ਅਰੇ ਜ਼ਿੰਦਗੀ ਦਾ ਵੀ ਤੇ ਸਭ ਤੋਂ ਵੱਡਾ ਲੌਜਿਕ ਤਰਕ ਹੈ। ਜਿਸ ਘਰ 'ਚ ਪੈਦਾ ਹੋਏ ਆ, ਉੱਥੇ ਕੁਝ ਲੌਜਿਕ ਲੈ ਕੇ ਹੀ ਪੈਦਾ ਹੋਏ ਆ। ਨਹੀਂ ਕੋਸਣਾ ਚਾਹੀਦਾ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ। ਕਿੱਥੇ ਆ ਗਏ ਬਈ? ਹਾਂ, ਇਹ ਕਹਿ ਸਕਦੇ ਹਾਂ ਕਿ ਅੰਬਾਨੀ ਦੇ ਘਰ ਪੈਦਾ ਕਿਉਂ ਨਹੀਂ ਹੋਏ, ਪਰ ਇਹ ਕਦੇ ਨਾ ਕਹੋ, ਮਜ਼ਾਕ ਸੀ। ਹਮੇਸ਼ਾ ਜੋ ਕੁਦਰਤ ਕਰਦੀ ਹੈ ਤੁਹਾਡੇ ਲਈ ਚੰਗਾ ਹੀ ਕੀਤਾ। ਜੇ ਉਸ ਘਰ 'ਚ ਆਏ ਆ ਤਾਂ ਕੁਛ ਜ਼ਿੰਦਗੀ ਦਾ ਲੈਣ ਦੇਣ ਹੈ ਜੋ ਹਿਸਾਬ ਕਿਤਾਬ ਕਰਨ ਆਏ ਆ। ਕੀ ਹੁੰਦਾ ਸੀ ਕਿ ਜਦੋਂ ਅਸੀਂ ਜ਼ਿਆਦਾ ਖਰਚੇ ਕਰਦੇ ਹੁੰਦੇ ਸੀ ਤਾਂ ਸਾਡੇ ਫਾਦਰ ਸਾਹਿਬ ਨੇ ਕਹਿਣਾ, ਪਤਾ ਨਹੀਂ ਮੈਂ ਤੇਰਾ ਕਿਹੜੇ ਜਨਮ ਦਾ ਕਰਜ਼ਾ ਦੇਣਾ। ਮਤਲਬ ਕਿਹੜੇ ਜਨਮ ਦੀ ਔਲਾਦ ਲੈਣ ਆਉਂਦੀ ਆ ਕਿ ਦੇਣ ਆਉਂਦੀ ਆ, ਕਹਿੰਦੇ ਆ ਇਹ ਚੱਕਰ ਆ। ਪਰ ਅਸਲ 'ਚ ਕੀ ਹੈ? ਅਸਲ 'ਚ ਸਾਡਾ ਜਨਮ ਕਿਸੇ ਨਾ ਕਿਸੇ ਤਰ੍ਹਾਂ ਨਾਲ ਕੋਈ ਨਾ ਕੋਈ ਮਕਸਦ ਨੂੰ ਤੇ ਹੋਇਆ ਹੀ ਹੋਏਗਾ, ਜੋ ਸਾਡੀ ਸੋਚ ਇਦਾਂ ਦੀ ਬਣਦੀ ਹੈ। ਬਸ ਸਾਹਾਂ ਦੀ ਕੀਮਤ ਦੀ ਅਹਿਮੀਅਤ ਸਮਝੋ, ਆਪਣੇ ਪਰਿਵਾਰ ਦੀ, ਆਪਣਿਆਂ ਦੀ ਅਹਿਮੀਅਤ ਸਮਝੋ ਕਿ ਸਾਨੂੰ ਕਿਸ ਤਰ੍ਹਾਂ ਕੁਦਰਤ ਨੇ ਕਿਸ ਤਰ੍ਹਾਂ ਦਾ ਬਣਾਇਆ ਏ, ਇਹਦੇ ਵਿੱਚ ਉਹ ਕੀ ਚਾਹੁੰਦੇ ਸੀ। ਇਹ ਨਾ ਸੋਚੋ ਕਿ ਅਸੀਂ ਸੋਚਦੇ ਇਹ ਹਾਂ ਪਰ ਕਰਨਾ ਕੁਝ ਹੋਰ ਚਾਹੁੰਦੇ ਹਾਂ। ਜੋ ਅਸੀਂ ਸੋਚ ਰਹੇ ਹਾਂ, ਸਾਡੀ ਸੋਚ ਵਿੱਚ, ਮਨ ਤੇ ਦਿਮਾਗ ਵਿੱਚ ਸਾਹਾਂ ਦੁਆਰਾ ਉਹੀ ਚੱਲ ਰਿਹਾ। ਦਿਮਾਗ ਇੱਥੇ ਆ, ਮਨ ਇੱਥੇ ਆ ਤੇ ਵਿੱਚ ਲੜੀ ਸਾਹਾਂ ਦੀ ਬਣੀ ਹੈ। ਇਹ ਵੀ ਤੇ ਇੱਕ ਲਿੰਕ ਹੀ ਹੈ ਕੁਦਰਤ ਨਾਲ ਜੁੜਨ ਦਾ, ਹਨਾ? ਇਹ ਸੋਚ ਸਾਹਾਂ ਦੁਆਰਾ ਉਹਨੇ ਹੀ ਸਾਡੇ ਮਨ ਤੱਕ ਪਹੁੰਚਾਉਣੀ ਹੈ। ਉਹੀ ਬਣੋ, ਉਹੀ ਕਰੋ ਜੋ ਕੁਦਰਤ ਤੁਹਾਨੂੰ ਸੋਚ ਦੇ ਕੇ ਇਸ ਦੁਨੀਆ 'ਚ ਭੇਜਦੀ ਹੈ। ਅਸੀਂ ਜ਼ਿਆਦਾ ਜ਼ਿੰਦਗੀ ਆਪਣੀ ਸਿਰਫ ਤੇ ਸਿਰਫ ਦੁਨੀਆਦਾਰੀ ਮੁਤਾਬਕ ਹੀ ਚਲਾਉਂਦੇ ਹਾਂ। ਕਿਉਂ ਚਲਾਉਂਦੇ ਹਾਂ ਬਈ? ਦੁਨੀਆ 'ਚ ਦੁਨੀਆ ਲਈ ਨਹੀਂ ਆਏ, ਦੁਨੀਆ ਦੇ ਵਿੱਚ ਆਏ ਹਾਂ ਤਾਂ ਕੋਈ ਨਾ ਕੋਈ ਕੁਦਰਤ ਨੇ ਮਕਸਦ ਲਈ ਭੇਜਿਆ। ਜਿਹੜੀ ਉਹਨੇ ਸੋਚ ਦਿੱਤੀ, ਜਿਹੜੀ ਉਹਨੇ ਤੁਹਾਨੂੰ ਮਨ ਦਿੱਤਾ, ਜਿਹੜਾ ਤੁਹਾਨੂੰ ਦਿਮਾਗ ਦਿੱਤਾ, ਸਭ ਤੋਂ ਬੈਸਟ ਦਿੱਤਾ। ਕਿਸੇ ਨੇ ਕਿਹਾ ਜਿੱਥੇ ਘੱਟ ਹੁੰਦਾ ਉਹ ਵੀ ਨੁਕਸਾਨ ਤੇ ਕਿੱਥੇ ਵੱਧ ਹੁੰਦਾ ਉਹ ਵੀ ਨੁਕਸਾਨ। ਕੀ ਭਲਾ? ਦਿਮਾਗ। ਬਿਲਕੁਲ ਸਹੀ ਗੱਲ। ਕਈ ਬਾਹਲੇ ਸਿਆਣੇ ਹੀ ਬਸ ਸਾਡੇ ਤੋਂ ਵੱਡਾ ਕੋਈ ਨਹੀਂ, ਇਹ ਵੀ ਨੁਕਸਾਨਦੇਹ ਆ। ਤੇ ਇੱਕ ਉਹ ਕਹਿੰਦੇ ਆ ਜਿਹਦੇ ਥੋੜ੍ਹਾ ਜਿਹਾ ਘੱਟ ਹੋਵੇ ਉਹਨੂੰ ਲੋਕ ਸਿੱਧਰੇ ਕਹਿਣ ਲੱਗ ਜਾਂਦੇ ਆ। ਕਹਿਣ ਦਾ ਮਤਲਬ ਹੈ ਜੇ ਬੈਲੈਂਸ ਹੋਵੇ ਤਾਂ ਹੀ ਅਸੀਂ ਇਸ ਦੁਨੀਆ 'ਚ ਵਿਚਰ ਸਕਦੇ ਹਾਂ। ਮਾੜਾ ਜਿਹਾ ਜ਼ਿਆਦਾ ਹੋ ਜੇ ਉਹਨੂੰ ਵੀ ਲੋਕ ਬੇਵਕੂਫ ਕਹਿੰਦੇ ਆ ਤੇ ਥੋੜ੍ਹਾ ਜਿਹਾ ਘੱਟ ਹੋਵੇ ਉਹਨੂੰ ਤਾਂ ਜਮਾਂ ਹੀ ਸਿੱਧਰਾ ਕਹਿੰਦੇ ਆ। ਤਾਂ ਮਤਲਬ ਕੀ ਹੈ, ਦੁਨੀਆ ਨਹੀਂ ਡਿਸਾਈਡ ਕਰੇ ਕਿ ਤੁਸੀਂ ਕੀ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੀ ਹੋ। ਇੱਕ ਬਹੁਤ ਹੀ ਵਧੀਆ ਸਿੰਪਲ ਜਿਹੀ ਗੱਲ ਤੁਹਾਨੂੰ ਦੱਸਦੀ ਹਾਂ। 7 ਦਿਨ ਜਿਉਂਦੀ ਆ ਤਿਤਲੀ, ਲੈ ਦੇਖੋ ਤਾਂ ਸਹੀ, ਕਦੇ ਕਿਸੇ ਫੁੱਲ ਤੇ ਤੇ ਕਦੇ ਕਿਸੇ ਫੁੱਲ ਤੇ, ਮਤਲਬ ਹਰ ਤਰ੍ਹਾਂ ਦੀ ਜ਼ਿੰਦਗੀ ਨੂੰ ਇੰਜੋਏ ਕਰਨ ਦੀ ਕੋਸ਼ਿਸ਼ ਕਰਦੀ ਆ। 70 ਸਾਲ ਜਿਉ ਲਵੇ ਚਾਹੇ ਬੰਦਾ, ਇੱਕ ਦਿਨ ਵੀ ਇੰਜੋਏ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਇੰਜੋਏ ਤੋਂ ਸਮਝਦੇ ਹੋ ਨਾ, ਆਪਣੀ ਜ਼ਿੰਦਗੀ ਨੂੰ ਰੰਗੀਨ ਜੋ ਕੁਦਰਤ ਨੇ ਦਿੱਤਾ ਉਹਨੂੰ ਨਹੀਂ, ਬਸ ਜਿਹੜਾ ਨਹੀਂ ਦਿੱਤਾ ਉਹਨੂੰ ਬਸ ਬੋਲੀ ਜਾਣਾ। ਲੱਭਣੇ ਪੈਂਦੇ ਆ ਫੁੱਲ ਆਪ, ਅਗਰ ਤਿਤਲੀ ਬਣ ਕੇ ਜਿਉਣਾ ਏ ਤਾਂ ਲੱਭਣੇ ਪੈਂਦੇ ਆ ਆਪਣੇ ਰਸਤੇ ਆਪ, ਕੁਦਰਤ ਦੁਆਰਾ ਬਣਾਏ ਹੋਏ, ਅਗਰ ਅਸੀਂ ਉਸ ਦੇ ਮੁਤਾਬਕ ਜਿੰਨੇ। ਬੜੀ ਡੂੰਘੀ ਜਿਹੀ ਗੱਲ ਹੈ ਪਰ ਹੈ ਬੜੀ ਵਧੀਆ। ਵਕਤ ਮਾਇਨੇ ਨਹੀਂ ਰੱਖਦਾ, ਵਕਤ ਮਾਇਨੇ ਨਹੀਂ ਰੱਖਦਾ ਕਿੰਨਾ ਏ, ਵਕਤ ਨੂੰ ਬਿਤਾਇਆ ਕਿਸ ਤਰ੍ਹਾਂ ਇਹ ਮਾਇਨੇ ਇਹ ਰੱਖਦਾ ਹੈ। ਤੇ ਫਿਰ ਠੀਕ ਹੈ ਨਾ, ਜਿੱਦਾਂ ਦਾ ਵਕਤ ਹੈ ਉੱਦਾਂ ਦੀ ਆਪਣੀ ਸੋਚ ਬਣਾ ਕੇ ਉਸੇ ਤਰ੍ਹਾਂ ਵਿਚਰਦੇ ਜਾਓ। ਬਾਕੀ ਤੇ ਸਾਰੇ ਸ਼ਬਦ ਨੇ, ਬਾਕੀ ਤੇ ਸਾਰੀਆਂ ਗੱਲਾਂ ਨੇ, ਬਾਕੀ ਤੇ ਉਹ ਹੀ ਨੇ ਘਟਨਾਵਾਂ ਜੋ ਕੁਦਰਤੀ ਤੌਰ ਤੇ ਜੋ ਭਾਸ਼ਾ ਹੈ ਅਸੀਂ ਇੱਕ ਦੂਜੇ ਨੂੰ ਸਮਝਣ ਲਈ ਬਣਾਈ ਹੈ। ਇਹ ਭਾਸ਼ਾ ਸਾਡੇ ਅੰਦਰ ਦੀ ਹੈ, ਜੋ ਇਹ ਉਹੀ ਸਮਝਦਾ ਹੈ ਤੇ ਉਹਨੇ ਜਿਹੜਾ ਸਮਝਣਾ ਨਾ ਉਹ ਤੋਂ ਉੱਤੇ ਕੋਈ ਨਹੀਂ ਸਮਝ ਸਕਦਾ। ਤੇ ਉਹਨੇ ਤੁਹਾਨੂੰ ਉਹ ਸਮਝ ਮੁਤਾਬਕ ਦਿੱਤਾ ਹੈ ਨਾ ਸਾਰਾ ਕੁਛ। ਤੇ ਕਰੋ ਇੰਜੋਏ ਲਾਈਫ ਨੂੰ ਫਿਰ, ਕਿਉਂ ਐਵੇਂ ਇੰਨੇ ਦੁਖੀ ਹੋਏ ਪਏ ਆ? ਠੀਕ ਹੈ, ਸਾਹਮਣੇ ਅੱਖਾਂ ਦਿੱਤੀਆਂ, ਆਪਾਂ ਸਾਹਮਣੇ ਤੁਰਦੇ ਹਾਂ, ਜਦੋਂ ਦੇਖਦੇ ਹਾਂ, ਪਰਖਦੇ ਹਾਂ, ਉਸ ਮੁਤਾਬਕ ਰਸਤੇ ਚੁਣਦੇ ਹਾਂ। ਸਾਈਡ ਤੇ ਘੁੰਮਣ ਨੂੰ ਵੀ ਤਾਂ ਗਰਦਨ ਦਿੱਤੀ ਹੈ। ਜੇ ਸਾਹਮਣੇ ਰਸਤਾ ਮੰਜ਼ਿਲ ਨਹੀਂ ਦਿਖ ਲਈ ਤਾਂ ਇੱਕ ਸਾਈਡ ਬਦਲ ਲਓ, ਦੂਸਰੇ ਪਾਸੇ ਤੁਰ ਦੋ, ਆਪਣੀ ਰੂਟੀਨ ਨੂੰ ਡਿਫਰੈਂਟ ਕਰਕੇ ਦੇਖ ਲਓ। ਕਿਉਂ ਲੋਕਾਂ ਮੁਤਾਬਕ ਪਿੱਛੇ ਲੱਗ ਲੱਗ ਤੁਰੀ ਜਾਂਦੇ ਹੋ? ਆਪਣੇ ਮੁਤਾਬਕ ਤੁਰੋ। ਸੱਚੀ ਜਾਣੋ, ਰੱਬ ਦੁੱਖ ਨਹੀਂ ਦਿੰਦਾ। ਸੱਚੀ ਜਾਣੋ, ਰੱਬ ਦੁੱਖ ਨਹੀਂ ਦਿੰਦਾ। ਓਕੇ, ਚਲੋ ਕੋਈ ਨਹੀਂ, ਆਪਾਂ ਗੱਲ ਕਰਾਂਗੇ 26 ਅਕਤੂਬਰ 2025 ਦਿਨ ਐਤਵਾਰ ਦੀ। ਪੰਚਮੀ ਤਿਥੀ ਹੈ ਜੀ ਅੱਜ, ਪੰਜਵਾਂ ਨਵਰਾਤਰਾ ਚੱਲ ਰਿਹਾ ਤੇ ਨਵਰਾਤਰਿਆਂ ਦੇ ਵਿੱਚ ਅੱਜ ਮਾਂ ਦੇ ਪੰਜਵੇਂ ਰੂਪ ਦੀ ਪੂਜਾ ਹੋਣੀ ਆ। ਮੰਦਰ ਜਾ ਕੇ ਮਾਂ ਦੀ ਪੂਜਾ ਕਰਨਾ ਇੱਕ ਕਰਮਕਾਂਡ ਹੈ, ਘਰ ਬੈਠੀ ਮਾਂ ਦੀ ਪੂਜਾ ਕਰਨਾ ਇੱਕ ਧਰਮਕਾਂਡ ਹੈ, ਮਤਲਬ ਤੁਹਾਡਾ ਆਪਣਾ ਫਰਜ਼ ਹੈ। ਓਕੇ, ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ। ਗ੍ਰਹਿਾਂ ਦੇ ਮੁਤਾਬਕ ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਦੇ ਦਿਨ ਜਾਣੀ 26 ਤਰੀਕ ਨੂੰ ਵਿਸ਼ਾਖਾ ਨਕਸ਼ਤਰ ਹੈ ਗੁਰੂ ਦਾ, ਰਾਤ ਨੂੰ 10:09 ਤੱਕ। ਔਰ ਚੰਦਰਮਾ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਚੋਂ ਨਿਕਲ ਕੇ ਸ਼ਾਮ ਨੂੰ 3:24 ਤੇ ਚੰਦਰ ਜਾਣਗੇ ਵ੍ਰਿਸ਼ਚਿਕ ਰਾਸ਼ੀ ਵਿੱਚ, ਭਦਰਾ 9:34 ਤੱਕ ਰਹੇਗੀ। ਅੱਜ ਦੇ ਦਿਨ ਗ੍ਰਹਿਾਂ ਦੇ ਮੁਤਾਬਕ ਸ਼ੁੱਕਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਕੋਈ ਨਵਾਂ ਕੰਮ ਕਰਨਾ ਹੋਵੇ ਤਾਂ ਸਮੇਂ ਨੂੰ ਜ਼ਰੂਰ ਜ਼ਰੂਰ ਜਾਂਚ ਲੈਣਾ ਚਾਹੀਦਾ। ਓਕੇ ਆ, ਚਲੋ ਨਵਰਾਤਰਿਆਂ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ। ਔਰ ਨੌ ਨਰਾਤੇ ਦਸਵਾਂ ਦੁਸਹਿਰਾ ਹੁੰਦਾ ਹੈ ਨਾ, ਤੇ ਗ੍ਰਹਿਾਂ ਮੁਤਾਬਕ ਬੁੱਧ ਚੰਦਰ ਦਾ ਯੋਗ ਬਣੇਗਾ ਜੋ ਕਿ ਸ਼ੁੱਕਰਵਾਰ ਵਾਲੇ ਦਿਨ ਯਾਨੀ 26 ਸਤੰਬਰ 2025 ਸ਼ੁੱਕਰਵਾਰ ਵਾਲੇ ਦਿਨ ਗ੍ਰਹਿਾਂ ਦੀ ਐਨਰਜੀ ਦੇ ਮੁਤਾਬਕ ਸ਼ਾਮ ਨੂੰ ਵ੍ਰਿਸ਼ਚਿਕ ਰਾਸ਼ੀ 'ਚ ਜਾਏਗਾ ਚੰਦਰਮਾ। ਉਦੋਂ ਤੱਕ ਕੀ ਪ੍ਰਭਾਵ ਪਏਗਾ ਵਿਸ਼ਾਖਾ ਨਕਸ਼ਤਰ ਤੇ? ਵਿਸ਼ਾਖਾ ਨਕਸ਼ਤਰ ਗੁਰੂ ਦਾ ਨਕਸ਼ਤਰ ਹੈ, ਠੀਕ ਆ। ਔਰ ਚੰਦਰਮਾ ਬਿਰਾਜਮਾਨ ਮੰਗਲ ਨਾਲ ਤੁਲਾ ਰਾਸ਼ੀ ਵਿੱਚ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਮੰਗਲ ਚੰਦਰ ਸੱਤਵੇਂ ਸਥਾਨ ਵਿੱਚ, ਕਾਲਾਪਨ ਤੇਜ਼ੀ ਨੁਕਸਾਨ ਕਰਾਏਗੀ, ਐਵੇਂ ਹੀ ਬਿਨਾਂ ਵਜ੍ਹਾ ਤੋਂ ਉਤਾਵਲਾਪਨ ਬੇਚੈਨੀ ਨੁਕਸਾਨ ਕਰਾ ਸਕਦੀ ਆ। ਤੇ ਚੰਦਰ ਜੋ ਹੈ ਉਹ ਹੈਗਾ ਗੁਰੂ ਦੇ ਨਕਸ਼ਤਰ। ਕਿਸਮਤ ਦਾ ਪੂਰਾ ਸਾਥ ਮਿਲਿਆ, ਕੰਮਕਾਰ ਦੀ ਸਥਿਤੀ ਅੱਛੀ ਹੋਈ, ਲੋਕਾਂ ਦਾ ਸਾਥ ਵੀ ਮਿਲਿਆ ਤੇ ਨਾਲ ਦੇਖੀਏ ਆਪਾਂ ਤਾਂ ਧਨ ਵੱਲੋਂ ਵੀ ਤੁਸੀਂ ਸੌਖੇ ਹੋਏ। ਇਸ ਕਰਕੇ ਮਨ ਵੱਲੋਂ ਵੀ ਸੌਖੇ ਹੋਏ, ਯਾਨੀ ਮਨ ਵੀ ਖੁਸ਼ ਹੈ ਤੇ ਧਨ ਵੱਲੋਂ ਵੀ ਸੌਖੇ ਹੋ। ਤੇ ਕਰੋ ਇੱਕ ਕੰਮ ਕਿ ਕੀੜਿਆਂ ਨੂੰ ਸ਼ੱਕਰ ਆਟਾ ਜ਼ਰੂਰ ਪਾ ਦਿਓ ਤੇ ਕਾਲਾ ਨੀਲਾ ਰੰਗ ਨਹੀਂ ਪਾਉਣਾ। ਟੌਰਸ ਬ੍ਰਿਖ ਰਾਸ਼ੀ, ਪ੍ਰਾਪਰਟੀ ਦਾ ਕੰਮ ਲਈ, ਘਰ 'ਚ ਕੰਸਟਰਕਸ਼ਨ ਦੇ ਕੰਮ ਲਈ, ਛੋਟੇ-ਮੋਟੇ ਕੰਮਾਂ ਲਈ ਸਿਤਾਰੇ ਚੰਗੇ ਆ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ। ਆਪਣੇ ਸਰੀਰ ਨੂੰ ਲੈ ਕੇ, ਮੋਟਾਪੇ ਨੂੰ ਲੈ ਕੇ, ਸਵੈਲਿੰਗ ਨੂੰ ਲੈ ਕੇ, ਲੱਤਾਂ ਗੋਡਿਆਂ 'ਚ ਦਰਦ ਨੂੰ ਲੈ ਕੇ ਥੋੜ੍ਹੀ ਪਰੇਸ਼ਾਨੀ ਬਣਨ ਵਾਲੀ। ਵਿਰੋਧੀ ਤੁਹਾਡਾ ਕੁਝ ਨਹੀਂ ਵਿਗਾੜ ਸਕਣਗੇ, ਪਰ ਫਿਰ ਵੀ ਰਾਤ ਨੂੰ ਦੁੱਧ ਬਿਲਕੁਲ ਨਹੀਂ ਪੀਣਾ। ਚੰਗਾ ਚੰਦਨ ਮੱਥੇ ਤੇ ਲਗਾ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਪੇਟ ਦੀ ਪ੍ਰੋਬਲਮ ਹੋਈ। ਬ੍ਰਹਿਸਪਤ ਦਾ ਨਕਸ਼ਤਰ ਭਾਵੇਂ ਮਿੱਤਰ ਹੈ, ਪਰ ਪੇਟ 'ਚ ਗੈਸ ਵਗੈਰਾ, ਬੈਕ ਪੇਨ ਦੁਆਰਾ ਵਗੈਰਾ ਤੰਗ ਕਰ ਸਕਦੀ ਆ। ਨਾਲ ਹੀ ਉਤਾਵਲਾਪਨ, ਬੇਚੈਨੀ ਆਪਾਂ ਤੁਹਾਨੂੰ ਕਈ ਦਿਨਾਂ ਤੋਂ ਦੱਸ ਰਹੇ ਹਾਂ, ਉਹ ਹੋ ਰਹੀ ਹੈ। ਹੱਡੀਆਂ ਜੋੜਾਂ ਦੀ ਪ੍ਰੋਬਲਮ ਹੈ ਤਾਂ ਸਤਨਾਜਾ ਲੈ ਕੇ ਜਲ ਪ੍ਰਵਾਹ ਕਰ ਦਿਓ। ਕੈਂਸਰ ਕਰਕ ਰਾਸ਼ੀ, ਤੁਹਾਡੇ ਲਗਨ ਦਾ ਮਾਲਕ ਚੰਦਰ ਅੱਜ ਗੁਰੂ ਦੇ ਨਕਸ਼ਤਰ 'ਚ। ਵਿਦੇਸ਼ ਜਾਣ ਲਈ ਕੁਝ ਰਸਤੇ ਨਵੇਂ ਮਿਲ ਜਾਣ, ਪੜ੍ਹ ਲਈਏ ਕੁਛ, ਕਿਤੇ ਕੋਈ ਨਵੀਂ ਡੀਲ ਕਰ ਲਈਏ, ਇਹ ਥੋੜ੍ਹਾ ਤੁਹਾਡੀ ਨੌਲੇਜ ਵਿੱਚ ਆਉਣ ਵਾਲਾ। ਜ਼ਿਆਦਾ ਟਾਈਮ ਮੋਬਾਇਲ ਤੇ ਵੇਸਟ ਕਿਉਂ ਕਰ ਰਹੇ ਹੋ? ਪ੍ਰੈਕਟੀਕਲ ਤੌਰ ਤੇ ਕੀਤੇ ਕੰਮ ਹੀ ਕੰਮ ਆਉਣਗੇ। ਤਾਂ ਇਸ ਕਰਕੇ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖੋ, ਪੀਲਾ ਚੰਦਨ ਮੱਥੇ ਤੇ ਲਾਓ, ਬਲੈਸਿੰਗ ਲਓ ਤੇ ਹਲਕਾ ਜਿਹਾ ਮਿਊਜ਼ਿਕ ਸੁਣੋ, ਦਿਨ ਵਧੀਆ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਠੀਕ ਠਾਕ, ਨਾ ਮਿੱਤਰ ਨਾ ਨੁਕਸਾਨ ਕਰਨ ਵਾਲਾ ਤੇ ਨਾ ਹੀ ਫਾਇਦਾ ਕਰਨ ਵਾਲਾ, ਮਿਲਿਆ ਜੁਲਿਆ ਜਿਹਾ ਪ੍ਰਭਾਵ ਰਹਿਣ ਵਾਲਾ ਅੱਜ ਤੁਹਾਡੇ ਦਿਨ ਦਾ। ਬਸ ਗੁੱਸਾ ਥੋੜ੍ਹਾ ਜਿਹਾ ਘੱਟ ਕਰਨਾ। ਅਗਰ ਸਿਰ 'ਚ ਦਰਦ ਹੋਵੇ ਤਾਂ ਗਾਂ ਨੂੰ ਗੁੜ ਖਿਲਾ ਸਕਦੇ ਹੋ। ਹਾਂ, ਥੋੜ੍ਹਾ ਬਾਣੀ ਦਾ ਤੱਤਾਪਨ ਰਿਸ਼ਤੇ ਖਰਾਬ ਕਰ ਸਕਦਾ ਹੈ, ਤਾਂ ਬਾਣੀ 'ਚ ਮਿਠਾਸ ਰੱਖ ਲਓ, ਜੀਭ ਤੇ ਥੋੜ੍ਹੀ ਸ਼ਹਿਦ ਲਾ ਲਓ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਧਨ, ਬਿਜ਼ਨਸ, ਵਪਾਰ ਲਈ ਅੱਜ ਦਾ ਦਿਨ ਅੱਛਾ ਜਾਏਗਾ। ਬਿਜ਼ੀ ਰਹੋਗੇ, ਪਰ ਆਪਣੇ ਵੱਲ ਧਿਆਨ ਦੇਣਾ, ਆਪਣੀ ਸਿਹਤ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ। ਰਸੋਈ 'ਚ ਬੈਠ ਕੇ ਖਾਣਾ ਖਾਣਾ ਤੁਹਾਡੇ ਲਈ ਵਧੀਆ ਤੇ ਕਪੂਰ ਦੀ ਟਿੱਕੀ ਕੋਲ ਰੱਖਣਾ ਉਸ ਤੋਂ ਵੀ ਵਧੀਆ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਜ਼ਰੂਰ ਰੱਖੋ। ਲਿਬਰਾ ਤੁਲਾ ਰਾਸ਼ੀ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਦੇਖਿਆ ਜਾਵੇ ਤਾਂ ਚੰਦਰ ਮੰਗਲ ਲਗਨ 'ਚ ਸਿਹਤ ਹੁਣ ਠੀਕ ਹੁੰਦੀ ਜਾਏਗੀ, ਪਰ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਹਲੀਮੀ ਹਰ ਕੰਮ 'ਚ ਕੰਮ ਆਉਣ ਵਾਲੀ ਹੈ। ਕਿਸੇ ਤਰ੍ਹਾਂ ਦੀ ਕੋਈ ਚੀਜ਼ ਲਗਜ਼ਰੀ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਉਹਦੇ ਲਈ ਸਿਤਾਰੇ ਚੰਗੇ ਆ। ਚੰਗੀ ਐਡਵਾਈਜ਼ ਤੁਹਾਨੂੰ ਮਿਲ ਜਾਏਗੀ ਕਿਤੋਂ ਤੋਂ ਤੇ ਫਰੈਂਡ ਸਰਕਲ ਵੀ ਤੁਹਾਡਾ ਸਾਥ ਦੇਵੇਗਾ। ਤੇ ਕੋਸ਼ਿਸ਼ ਇਹ ਕਰਨੀ ਹੈ ਕਿ ਅੱਜ ਲਾਲ ਰੰਗ ਨਹੀਂ ਪਾਉਣਾ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ, ਸਿਤਾਰੇ ਖਰਚਿਆਂ ਵਾਲੇ, ਮਾਨਸਿਕ ਕਲਪਾਹਟ ਵਾਲੇ, ਚੀਜ਼ਾਂ ਬੈਲੈਂਸ ਨਾ ਹੋਣ ਵਾਲੇ ਚੱਲਦੇ ਪਏ। ਗੱਲ ਗੱਲ ਤੇ ਇਮੋਸ਼ਨਲ ਹੋਣਾ ਸਹੀ ਨਹੀਂ ਹੈ। ਥੋੜ੍ਹਾ ਜਿਹਾ ਖਰਚਿਆਂ ਤੇ ਕੰਟਰੋਲ ਰੱਖ ਲਓ। ਤੇ ਇੱਕ ਕੰਮ ਹੋਰ ਕਰੋ, ਬ੍ਰਹਿਸਪਤ ਤੁਹਾਡੇ 8ਵੇਂ ਸਥਾਨ 'ਚ ਹੈ, ਘਰ ਤੋਂ ਜਾਂਦੇ ਸਮੇਂ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਤੇ ਕੁੱਤੇ ਨੂੰ ਖਾਣਾ ਪਾ ਕੇ ਜਾਓ। ਸੱਚ ਜਾਣੋ, ਐਨਰਜੀ ਅੱਛੀ ਰਹੇਗੀ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਸਿਤਾਰੇ ਇਮੋਸ਼ਨਲ ਹੋਏ ਮਾਤਾ ਦੀ ਸਿਹਤ ਨੂੰ ਲੈ ਕੇ, ਇਮੋਸ਼ਨਲ ਹੋਏ ਘਰ 'ਚ ਕਲੇਸ਼ ਨੂੰ ਲੈ ਕੇ, ਥੋੜ੍ਹੀ ਜਿਹੀ ਬੇਚੈਨੀ ਤੇ ਪਰੇਸ਼ਾਨੀ ਵੀ ਹੋਈ, ਪਰ ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੈ। ਹਰ ਚੀਜ਼ ਨੂੰ ਚੰਗੇ ਤਰੀਕੇ ਨਾਲ ਤੁਸੀਂ ਹੈਂਡਲ ਕਰ ਲਓਗੇ, ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ। ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਸਕਦੇ ਹੋ ਤੇ ਹਲਦੀ ਲੰਗਰ 'ਚ ਵੀ ਦੇ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਤਰੱਕੀ ਦੇ ਅਵਸਰ ਵਧਣਗੇ ਵੀ ਤੇ ਮਿਲਣਗੇ ਵੀ। ਨਾਲ ਜੇ ਧਿਆਨ ਦਿੱਤਾ ਜਾਵੇ ਤਾਂ ਥੋੜ੍ਹਾ ਜਿਹਾ ਬਾਣੀ 'ਚ ਮਿਠਾਸ ਰੱਖੋਗੇ ਤਾਂ ਕੰਮਕਾਰ ਦੀ ਸਥਿਤੀ ਵੀ ਅੱਛੀ ਹੋ ਜਾਏਗੀ। ਲੋਹਾ, ਰੇਤਾ, ਬਜਰੀ ਦਾ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ। ਬਸ ਥੋੜ੍ਹਾ ਜਿਹਾ ਆਪਣੀ ਸਿਹਤ ਸੰਭਾਲੋ ਤੇ ਗਾਂ ਨੂੰ ਰੋਟੀ ਪਾ ਦਿਓ।
ਅਕਿਊਰਸ ਕੁੰਭ ਰਾਸ਼ੀ ਦੇ ਸਿਤਾਰੇ ਚੰਗੇ, ਪਰ ਸੂਰਜ ਬੁੱਧ ਹਜੇ 8ਵੇਂ ਸਥਾਨ 'ਚ ਹੀ ਬਣਿਆ ਹੋਇਆ ਏ। ਜਦੋਂ ਤੱਕ ਬੁੱਧ 8ਵੇਂ ਸਥਾਨ 'ਚ ਹੈ, ਉਦੋਂ ਤੱਕ ਬੱਚਿਆਂ ਨੂੰ ਫਲ ਤੇ ਖੱਟੀਆਂ ਟੌਫੀਆਂ ਦੇ ਸਕਦੇ ਹੋ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਕਾਲੀ ਦਾਲ ਅੱਜ ਖਾਣੀ ਨਹੀਂ। ਬ੍ਰਹਿਸਪਤ ਦਾ ਨਕਸ਼ਤਰ ਜ਼ਿਆਦਾ ਪ੍ਰੋਫਿਟ ਲਈ ਪੈਸਾ ਫਸ ਸਕਦਾ ਹੈ, ਬਸ ਇਹ ਵੀ ਧਿਆਨ ਰੱਖਣਾ। ਵਾਈਟ ਜਾਂ ਕਰੀਮ ਕਲਰ ਪਹਿਨੋ, ਐਨਰਜੀ ਅੱਛੀ। ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਸਿਤਾਰੇ ਜੀ, ਚੰਦਰ ਸ਼ਾਮ ਤੱਕ 8ਵੇਂ ਸਥਾਨ 'ਚ ਰਹਿਣ ਵਾਲਾ ਹੈ। ਥੋੜਾ ਡਿਸੀਜਨ ਲੈਣ 'ਚ ਪ੍ਰੋਬਲਮ ਆਏਗੀ ਤੁਹਾਨੂੰ। ਜਦੋਂ ਡਿਸੀਜਨ ਲੈਣ 'ਚ ਪ੍ਰੋਬਲਮ ਆਵੇ ਨਾ, ਤਾਂ ਕੁਝ ਚੀਜ਼ਾਂ ਵਕਤ ਤੇ, ਕੁਝ ਚੀਜ਼ਾਂ ਪਰਮਾਤਮਾ ਤੇ ਤੇ ਕੁਝ ਚੀਜ਼ਾਂ ਸਲਾਹ ਨਾਲ ਕਰ ਲੈਣੀਆਂ ਚਾਹੀਦੀਆਂ ਨੇ। ਯਾਨੀ ਵਕਤ ਨੂੰ ਵਕਤ ਦੇਣ ਤੇ ਵਕਤ ਦਾ ਚੰਗਾ ਹੱਲ ਮਿਲ ਜਾਂਦਾ ਹੈ। ਸਮਝਦਾਰ ਹੋ ਨਾ ਤੁਸੀਂ। ਦੂਜੀ ਗੱਲ ਇਹ ਆ ਕਿ ਯਾਤਰਾ ਜ਼ਰੂਰੀ ਨਾ ਹੋਵੇ ਤਾਂ ਆਪਾਂ ਤੁਹਾਨੂੰ ਪਹਿਲਾਂ ਨਹੀਂ ਕਿਹਾ ਸੀ ਟਾਲ ਦੇਣੀ ਚਾਹੀਦੀ ਹੈ। ਤੀਜੀ ਗੱਲ ਇਹ ਆ ਕਿ ਗਾਂ ਨੂੰ ਰੋਟੀ ਪਾ ਕੇ ਜਾਣ ਤੇ ਸਮਝੋ ਸ਼ੁੱਕਰ ਦਾ ਫਲ ਅੱਛਾ ਮਿਲ ਜਾਏਗਾ ਤੇ ਬ੍ਰਹਿਸਪਤ ਦਾ ਨਕਸ਼ਤਰ ਅੱਜ ਸ਼ੁਭ ਫਲ ਦਵੇ ਤਾਂ ਪੀਲਾ ਰੰਗ ਪਹਿਨੋ ਤੇ ਨਾਲ ਲੱਡੂ ਲੈ ਕੇ ਨਾ ਪੀਲੇ ਗਾਂ ਨੂੰ ਖਿਲਾ ਦਿਓ, ਕੋਈ ਕੰਮ ਰੁਕਿਆ ਹੋ ਜਾਏਗਾ। ਉਹ ਕੰਮ ਗਾਂ ਨੇ ਲੱਡੂਆਂ ਨੇ ਨਹੀਂ ਕਰਨਾ। ਅਸਲ 'ਚ ਜੋ ਮਾਨਸਿਕ ਸਥਿਤੀ ਤੁਹਾਨੂੰ ਡਿਸੀਜਨ ਲੈਣ 'ਚ ਪ੍ਰੋਬਲਮ ਹੋ ਰਹੀ, ਉਹ ਠੀਕ ਹੋ ਜਾਏ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਗ੍ਰਹਿਾਂ ਦੀ ਸਥਿਤੀ ਬਾਰੇ ਤੇ ਗੱਲਾਂ ਬਾਤਾਂ ਕੀਤੀਆਂ ਆਪਣੀ ਜ਼ਿੰਦਗੀ ਬਾਰੇ। ਵਾਸਤੂ ਦਾ ਬੜਾ ਮਹੱਤਵ ਹੈ, ਬਹੁਤ ਹੀ ਮਹੱਤਵ ਹੈ, ਪਰ ਕਿਸਮਤ ਤੋਂ ਜ਼ਿਆਦਾ ਕੋਈ ਨਹੀਂ। ਜਿੱਥੇ ਮਰਜ਼ੀ ਰਹਿ ਲਓ, ਜੇ ਕਿਸਮਤ ਨੇ ਚਮਕਣਾ ਨਾ, ਖੂਹ 'ਚ ਬੈਠੇ ਵੀ ਚਮਕ ਜਾਣਾ। ਜੇ ਨਹੀਂ ਚਮਕਣਾ ਤਾਂ ਭਾਵੇਂ ਵਾਸਤੂ ਮੁਤਾਬਕ ਸਾਰਾ ਘਰ ਬਣਾ ਲਓ। ਪਰ ਕਈ ਵਾਰੀ ਇਹੋ ਜਿਹੀਆਂ ਸਥਿਤੀਆਂ ਪਰਿਸਥਿਤੀਆਂ ਆਉਂਦੀਆਂ ਨੇ ਜਿਸ ਕਰਕੇ ਆਪਾਂ ਨੂੰ ਲੱਗਦਾ ਕਿ ਬਿਮਾਰੀ ਘਰ ਤੋਂ ਜਾਂਦੀ ਹੋਈ ਨਹੀਂ। ਅਗਰ ਲੱਗੇ ਨਾ ਇਦਾਂ ਦੀ ਕੋਈ ਹੈ ਸਿਚੁਏਸ਼ਨ, ਹੁਣ ਦੀਵਾਲੀ ਦੇ ਦਿਨ ਸਫਾਈ ਕਰ ਰਹੇ ਹੋ ਨਾ, ਘਰ 'ਚ ਜੰਗਾਲ ਲੱਗਿਆ ਲੋਹਾ ਬਿਲਕੁਲ ਨਹੀਂ ਰੱਖਣਾ। ਘਰ 'ਚ ਜੰਗਾਲ ਲੱਗਿਆ ਲੋਹਾ ਨਹੀਂ ਰੱਖਣਾ। ਅਗਰ ਵਾਧੂ ਚੀਜ਼ਾਂ ਘਰ 'ਚ ਪਈਆਂ ਨੇ, ਜ਼ਰੂਰਤ ਲਈ ਪਈਆਂ ਨੇ, ਜੋ ਤੁਹਾਨੂੰ ਵਰਤੋਂ 'ਚ ਆਉਣ ਵਾਲੀਆਂ, ਤਾਂ ਉਹਨੂੰ ਪੱਛਮ ਦਿਸ਼ਾ ਵਿੱਚ ਜਾਂ ਸਾਊਥ ਵੈਸਟ ਵਿੱਚ ਜੰਗਾਲ ਲੱਗਿਆ ਨਾ ਹੋਵੇ, ਸਾਫ਼ ਕਰਕੇ ਰੱਖ ਲਓ, ਨੁਕਸਾਨ ਨਹੀਂ ਕਰਦੀ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਾਸਤੂ ਟਿਪਸ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣੇ ਨਾਲ ਬਣਾ ਕੇ ਰੱਖੋ। ਸਤਿ ਸ਼੍ਰੀ ਅਕਾਲ।